ਪਿਛਲੇ 7 ਦਿਨ ਤੋਂ ਲਗਾਤਾਰ ਪਟਿਆਲਾ ਵਿੱਚ ਤੇਂਦੂਏ ਨੇ ਆਪਣਾ ਕਹਿਰ ਮਚਾ ਰੱਖਿਆ ਹੈ, ਜਿਸ ਨਾਲ ਵੱਖ-ਵੱਖ ਪਿੰਡਾਂ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੁੰਦਾ ਜਾ ਰਿਹਾ ਹੈ। ਬੀਤੀ ਰਾਤ ਪਿੰਡ ਲੰਗ ਵਿੱਚ ਬਣੇ ਇੱਕ ਘਰ ਵਿੱਚ ਇਸ ਤੇਂਦੂਏ ਨੇ ਆਪਣਾ ਕਹਿਰ ਮਚਾਇਆ, ਜਿੱਥੇ ਘਰ ਵਿੱਚ ਕਿੱਲੇ ਨਾਲ ਬੰਨੀ ਹੋਈ ਗਾਂ ਦੀ ਬੱਚੀ ਨੂੰ ਤੇਂਦੂਏ ਨੇ ਜ਼ਖਮੀ ਕਰ ਦਿੱਤਾ। ਘਰ ਵਿੱਚ ਵੜ ਕੇ ਤੇਂਦੂਏ ਨੇ ਆਪਣਾ ਸ਼ਿਕਾਰ ਕਰਨਾ ਚਾਹਿਆ, ਪਰ ਮੌਕੇ ਤੇ ਪਰਿਵਾਰ ਨੇ ਤੇਂਦੂਏ ਨੂੰ ਭਜਾ ਦਿੱਤਾ।
ਰਾਤੀ 12:30 ਵਜੇ ਦੀ ਘਟਨਾ ਹੈ। ਮੈਂ ਤੇ ਮੇਰੀ ਵਾਈਫ ਅਸੀਂ ਚੰਡੀਗੜ੍ਹ ਸੀਗੇ ਪੀਜੀਆਈ, ਸਾਡੀ ਬੇਟੀ ਦਾ ਆਪਰੇਸ਼ਨ ਸੀਗਾ ਤੇ ਉਸ ਤੋਂ ਬਾਅਦ ਇਹ ਘਟਨਾ ਵਾਪਰੀ ਹੈ ਜੀ। ਜਿਹੜਾ ਤੇਂਦੂਆ ਆਪਣੇ ਇਲਾਕੇ ਦੇ ਵਿੱਚ ਘੁੰਮ ਰਿਹਾ ਜੀ ਤੇ ਉਹ ਰਾਤੀ ਆਪਣੇ ਘਰ ਵੀ ਆ ਗਿਆ ਸੀਗਾ ਤੇ ਆ ਕੇ ਬਸ ਸਾਡੇ ਇੱਕ ਬੱਚੀ ਹੈ ਛੋਟੀ, 1 ਮਹੀਨੇ ਦੀ ਜੀ, ਉਹਦੇ ਕੰਨ ਵਗੈਰਾ ਇੱਕ ਕੰਨ ਤਾਂ ਪੂਰਾ ਹੀ ਖਾ ਗਿਆ ਜੀ, ਇੱਕ ਤੇ ਥੋੜ੍ਹਾ ਜਿਹਾ ਅੱਧ ਵਿੱਚ ਅੱਧਾ ਜਿਹਾ ਕਰ ਗਿਆ। ਤੇ ਫਿਰ ਕੋਸ਼ਿਸ਼ ਕਰਕੇ ਬੱਚੇ ਦੀ ਜਾਗ ਜੂਗ ਖੁੱਲ੍ਹੀ, ਰੌਲਾ ਪਾਇਆ। ਇੱਕ ਡੌਗੀ ਸੀਗਾ ਆਪਣੇ ਘਰ ਦੇ ਵਿੱਚ, ਉਹਨੇ ਕਾਫੀ ਰੌਲਾ ਵਗੈਰਾ ਪਾਇਆ ਤੇ ਫਿਰ ਬੱਚੇ ਉੱਠ ਖੜ੍ਹੇ, ਉਹਨਾਂ ਨੇ ਡਰਾ ਡਰੂ ਕੇ ਭਜਾਇਆ ਥੋੜ੍ਹਾ ਜਿਹਾ ਅੰਦਰੋਂ ਤੇ ਬਸ ਫਿਰ ਕੰਧ ਟੱਪ ਗਿਆ ਜੀ ਉਹ।
ਤੇ ਘਰ ਦੇ ਵਿੱਚ ਕੌਣ ਕੌਣ ਸੀਗਾ ਉਸ ਟਾਈਮ?
ਘਰ ਦੇ ਵਿੱਚ ਤਾਂ ਮੇਰੇ ਬੇਟੇ ਸੀਗੇ ਜੀ, ਇੱਕ ਸਿਸਟਰ ਸੀਗੀ ਮੇਰੀ।
ਤੇ ਆਪਣੇ ਘਰਾਂ ਨਾ ਜੀ ਕੱਲ੍ਹ ਤੇਂਦੂਆ ਆ ਗਿਆ ਸੀਗਾ ਜੀ, ਤੇ ਉਹਨੇ ਨਾ ਬਹੁਤ ਕਹਿਰ ਮਚਾਇਆ ਜੀ। ਤੇ 1 ਸਾਲ ਦੀ ਆਪਣੀ ਛੋਟੀ ਜਿਹੀ ਬੱਚੀ ਹੈ ਜੀ, ਉਹਦਾ ਵਿਚਾਰੀ ਦਾ ਕੰਨ ਖਾ ਗਿਆ ਜੀ। ਤੇ ਜਦੋਂ ਅਸੀਂ ਬਾਹਰ ਨਿਕਲੇ, ਨਿਕਲ ਕੇ ਭਜਾਇਆ, ਉਹ ਤਾਂ ਵੀ ਨਹੀਂ ਭੱਜਿਆ ਹੈਗਾ। ਇੰਨਾ ਮਤਲਬ ਕਿ ਖੌਫ ਸੀਗਾ ਉਹਦਾ। ਅਸੀਂ ਵੀ ਨਹੀਂ ਬਾਹਰ ਨਿਕਲੇ ਹੈਗੇ ਡਰਦੇ ਮਾਰੇ ਵੀ ਸਾਨੂੰ ਨਾ ਕੁਛ ਕਰਦੇ, ਹੈ ਨਾ। ਚਲੋ ਕਿਵੇਂ ਨਾ ਕਿਵੇਂ ਕਰਕੇ ਸਾਨੇ ਇਹਦੀ ਬੱਚੀ ਦੀ ਜਾਨ ਬਚਾਈ। ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਆਪਣਾ ਇਹਨੂੰ ਕੋਈ ਨਾ ਕੋਈ ਇਹਦਾ ਹੀਲਾ ਕਰੋ, ਹੈ ਨਾ, ਵੀ ਕੋਈ ਅੱਗੇ ਨਾ ਕਿਸੇ ਦਾ, ਜਿਵੇਂ ਸਾਡਾ ਨੁਕਸਾਨ ਹੋਇਆ, ਹੈ ਨਾ, ਕਿਸੇ ਦਾ ਅੱਗੇ ਵਿਚਾਰੇ ਦਾ ਨੁਕਸਾਨ ਹੋਵੇ, ਹੈ ਨਾ। ਹੁਣ ਆਪਾਂ ਧੀਆਂ ਪੁੱਤਾਂ ਵਾਂਗ ਇਹਨੂੰ ਪਾਲਦੇ ਹਾਂ, ਹੈ ਨਾ, ਵਿਚਾਰੇ ਨੂੰ ਇੰਨੀ ਸੇਵਾ ਕਰਦੇ ਹਾਂ ਇਹਦੀ, ਜਾਂ ਇੰਨਾ ਕੁਛ ਹੁੰਦਾ, ਹੈ ਨਾ, ਦੁੱਖ ਤਾਂ ਹੁੰਦਾ ਹੀ ਆ, ਹੈ ਨਾ ਵੀਰੇ। ਤੇ ਇਹ ਵੀਰੇ ਆਪਣਾ ਤਕਰੀਬਨ 12 ਕੁ ਵਜੇ ਦਾ ਟਾਈਮ ਸੀਗਾ ਜਦੋਂ ਆਇਆ ਵੀਰੇ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਰਾਤ? ਕੀ ਕੀ ਹੋਇਆ ਸੀਗਾ? ਰੌਲਾ ਪੈਂਦਾ ਪਿਆ?
ਰੌਲਾ ਬਹੁਤ ਪਾਇਆ ਵੀਰੇ ਬੱਚੀ ਨੇ। ਪਹਿਲਾਂ ਉਹਨੂੰ ਗਲ ਤੋਂ ਫੜ ਲਿਆ ਸੀਗਾ ਬੱਚੀ ਨੂੰ, ਇੰਨਾ ਰੌਲਾ ਪਾਇਆ, ਬੱਚੀ ਬਹੁਤ ਰੌਲਾ ਪਾ ਰਹੀ ਸੀਗੀ। ਤੇ ਬਾਅਦ 'ਚੋਂ ਅਸੀਂ ਦੇਖਣ ਗਏ, ਜਦ ਦੇਖਿਆ ਵੀ ਇੱਧਰੋਂ ਮੈਨੂੰ ਦਿਖ ਗਿਆ ਸੀਗਾ ਵੀ ਤੇਂਦੂਆ ਏ। ਫਿਰ ਅਸੀਂ ਬਾਹਰ ਨਹੀਂ ਨਿਕਲੇ ਹੈਗੇ, ਉੱਥੇ ਹੀ ਖੜ੍ਹ ਕੇ ਰੌਲਾ ਰੂਲਾ ਪਾਇਆ, ਭਜਾ ਤਿਆ ਉਹ। ਫਿਰ ਉਹ ਤੋਂ ਬਾਅਦ ਦੇਖਿਆ ਆ ਕੇ ਵੀ ਬੱਚੀ ਦਾ ਕੰਨ ਖਾਇਆ ਹੋਇਆ। ਬਾਅਦ 'ਚ ਉਹ ਭੱਜ ਗਿਆ, ਉਹ ਕੰਧ ਟੱਪ ਕੇ ਜੀ। ਬਾਕੀ ਫਿਰ ਤਾਂ ਦਿਖਿਆ ਨਹੀਂ।
ਤੁਸੀਂ ਤਾਂ ਰਾਤੀ ਘਰ ਸੀਗੇ, ਕਿੰਨਾ ਕੁ ਡਰ ਸੀਗਾ?
ਹਾਂਜੀ, ਹਾਂਜੀ, ਮੈਂ ਘਰ ਸੀਗਾ ਜੀ। ਹਾਂਜੀ।
ਡਰ ਕਿੰਨਾ ਕੁ ਸੀਗਾ ਰਾਤੀ?
ਡਰ ਤਾਂ ਬਥੇਰਾ ਜੀ, ਹੁਣ ਇਕੱਲਾ ਬੰਦਾ ਹੁੰਦਾ, ਡਰ ਤਾਂ ਬਥੇਰਾ ਹੁੰਦਾ ਜੀ। ਡਰ ਤਾਂ ਹੈਗਾ ਹੀ ਸੀਗਾ ਜੀ। ਹੁਣ ਤੁਹਾਨੂੰ ਪਤਾ ਜਾਨਵਰ ਆ, ਕੋਈ ਵੀ ਅਟੈਕ ਕਰ ਸਕਦਾ, ਹੈ ਨਾ ਜੀ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform www.checktrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।